ਮੈਂ ਗੱਲਾਂ ਕਰਨੀਆਂ ਆਪਦੇ ਦਿਲ ਦੀਆਂ, ਕਿਉਂਕਿ ਅਸੀਂ ਮੰਗ ਰਹੇ ਹਾਂ ਕਾਂਗਰਸ ਵਾਸਤੇ ਵੋਟਾਂ। ਹੁਣ ਤੁਹਾਡੇ ਮਨ 'ਚ ਸਹਿਜੇ ਇੱਕੋ ਹੀ ਸਵਾਲ ਆਊਗਾ, ਕਾਂਗਰਸ ਨੂੰ ਕਿਉਂ ਪਾਈ, ਜਦ ਕਿ ਇਹਦੇ ਪੈਰਲਲ ਹੋਰ ਪਾਰਟੀਆਂ ਵੀ ਖੜੀਆਂ ਨੇ। ਪਰੰਤੂ ਮੈਂ ਆਪਣੇ ਨਿੱਜੀ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਦੋ ਸਾਲ ਹੋ ਗਏ ਮੈਨੂੰ ਪੁੱਤ ਦੇ ਕਤਲ ਨੂੰ ਚੱਕੀ ਫਿਰਦੇ ਨੂੰ। ਆਹ ਜਿਹੜੀ ਲਾਸਟ ਵਾਲੀ ਤਰੀਕ ਹਫ਼ਤਾ ਪਹਿਲਾਂ ਲੰਘੀ ਹੈ, ਉਹ ਤੇ ਚਾਰਜ ਫਰੇਮ ਹੋਇਆ। ਸੱਚ ਜਾਣਿਓ, ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੇਸ ਦਾ ਫੈਸਲਾ ਆ ਗਿਆ ਹੋਵੇ, ਕਿਉਂਕਿ ਇੰਨੀ ਨਿਰਾਸ਼ਾ ਦੇ ਵਿੱਚ ਜਾ ਕੇ ਕਿਤੇ ਚਾਰਜ ਫਰੇਮ ਹੋਏ ਤਾਂ ਕਾਰਗੁਜ਼ਾਰੀ ਕੀਤੀ ਸੀ ਸਟੇਟ ਗੌਰਮੈਂਟ। ਮੈਂ ਦੋ ਸਾਲਾਂ ਦੇ ਵਿੱਚ ਤਿੰਨ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰ ਲਈ, ਕਹਿੰਦਾ ਮੈਂ ਇਹਨੂੰ ਮੱਥੇ ਨਹੀਂ ਲਾਉਂਦਾ। ਤੁਸੀਂ ਇਹ ਦੇਖੋ, ਸਾਡਾ ਅਠਾਈ ਸਾਲਾਂ ਦਾ ਨੌਜਵਾਨ ਬੱਤੀ ਫਾਇਰ ਮਾਰ ਕੇ ਢੇਰੀ ਕਰਤਾ ਬਿਨਾਂ ਕਿਸੇ ਕਸੂਰ ਤੋਂ, ਔਰ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਜਾ ਕੇ ਹੰਝੂ ਵਹਾਉਂਦਾ। ਮੇਰੇ ਕੋਲੇ ਬੈਠਣਾ ਤਾਂ ਇਹਦੀ ਅੱਖ ਵੀ ਨਹੀਂ ਸਿੰਮੀ, ਇੱਕ ਵਾਰੀ ਨੌਜਵਾਨ ਪੁੱਤ ਦੇ ਸੱਥਰ ਤੇ ਆ ਕੇ ਬੈਠਿਆ ਸੀ। ਤਾਂ ਵੀਰੋ, ਕਮੇਟੀ ਵਾਲੀਆਂ ਚਾਲਾਂ ਦੇ ਵਿੱਚ ਅਸੀਂ ਗਏ ਇਹਨਾਂ ਦੇ ਫਸ। ਅਗਲੀ ਗੱਲ ਰਹੀ ਗਈ ਸੈਂਟਰ ਸਰਕਾਰ ਦੀ। ਤੁਸੀਂ ਬੀਜੇਪੀ ਦਾ ਹਾਲ ਇਹ ਦੇਖ ਲਓ, ਦੋ ਸੌ ਅਠਾਸਠ ਲਾ ਕੇ ਜਿਹੜਾ ਮੇਰੇ ਪੁੱਤ ਦਾ ਹਤਿਆਰਾ ਹੈ ਉਹਨੂੰ ਗੁਜਰਾਤ ਸੇਫ ਕਰਤਾ, ਉੱਥੋਂ ਸਾਡੇ ਪੁੱਤਾਂ ਦੀ ਮੌਤ ਦੇ ਵਾਰੰਟ ਜਾਰੀ ਕੀਤੇ ਜਾਂਦੇ ਆ, ਜ਼ਿੰਮੇਵਾਰੀ ਲੈਣ ਵਾਸਤੇ ਉਹ ਉੱਥੇ ਰੱਖ ਲਿਆ। ਇੱਥੇ ਜਿਹੜਾ ਐਕਸ਼ਨ ਹੁੰਦਾ ਉਹਦੇ ਸ਼ੂਟਰ ਬਖੂਬੀ ਕਰਦੇ ਆ, ਔਰ ਸਾਡਾ ਜਿਹੜਾ ਵਿਕਾਊ ਮੀਡੀਆ, ਕੁਛ ਪੱਤਰਕਾਰ ਜਿਹੜੇ ਹੈਗੇ ਨੇ, ਫਿਰ ਉਹ ਸਾਰਿਆਂ ਦੀ ਮੈਂ ਇੱਜ਼ਤ ਕਰਦਾ। ਲਾਰੈਂਸ ਕੇ ਪਾਸ ਹੈ ਸੱਤ ਸੌ ਸ਼ੂਟਰ, ਜਿਹਦਾ ਪੁੱਤ ਗੋਲੀਆਂ ਦੇ ਨਾਲ ਵਿੰਨ੍ਹਿਆ ਹੋਵੇ, ਫਿਰ ਉਹ ਜਿਹੀਆਂ ਖਬਰਾਂ ਹਿਰਦੇ ਨੂੰ ਚੀਰ ਕੇ ਲੰਘ ਜਾਂਦੀਆਂ ਨੇ, ਪਰ ਬੱਸ ਕੋਈ ਨਹੀਂ ਚੱਲਦੀ। ਮੈਂ ਅਮਿਤ ਸ਼ਾਹ ਜੀ ਦੇ ਜਾ ਕੇ ਪੈਰ ਫੜੇ ਏਅਰਪੋਰਟ ਦੇ ਉੱਤੇ ਜਾ ਕੇ, ਜਦੋਂ ਮੈਂ ਮਿਲਣ ਲੱਗਿਆ ਤਾਂ ਸਾਹਮਣੇ ਸਕਰੀਨ ਦੇ ਵਿੱਚ ਮੇਰੇ ਪੁੱਤ ਤੇ ਫਾਇਰ ਹੁੰਦਿਆਂ ਦੀ ਖਬਰ ਚੱਲ ਰਹੀ ਸੀ। ਮੈਂ ਕਿਹਾ ਜੀ ਮੈਂ ਇੱਕ ਦੇਸ਼ ਦਾ ਸਾਬਕਾ ਫੌਜੀ ਹਾਂ, ਮੇਰੇ ਜ਼ਿਆਦਾਤਰ ਜ਼ਿੰਦਗੀ ਦਾ ਹਿੱਸਾ ਤੁਹਾਡੇ ਬਾਰਡਰ ਦੇ ਉੱਤੇ ਲੰਘਿਆ, ਕਿ ਮੈਨੂੰ ਵੀ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣਾ ਪਊਗਾ? ਮੇਰੇ ਪਰਿਵਾਰ ਦਾ ਆਹ ਹਾਲ ਕਰਤਾ ਕਿ ਮੇਰਾ ਅੱਜ ਬੇੜਾ ਮੂਧਾ ਵੱਜ ਗਿਆ, ਮੈਨੂੰ ਕੱਖ ਦਿਖਾਈ ਨਹੀਂ ਦਿੰਦਾ ਸੀ। ਦੋਨੇ ਮੀਆਂ ਬੀਬੀ ਅਮਿਤ ਸ਼ਾਹ ਜੀ ਦੇ ਪੈਰਾਂ 'ਚ ਬੈਠੇ, ਕਈਆਂ ਨੇ ਫੋਟੋਆਂ ਦੇਖੀਆਂ ਹੋਣਗੀਆਂ, ਪਰੰਤੂ ਉਹਨਾਂ ਦੀ ਲਾਲਸਾ ਇਹ ਹੈ। ਮੈਂ ਸੰਗਰੂਰ ਤੋਂ ਉਦੋਂ ਇਲੈਕਸ਼ਨ ਚੱਲ ਰਹੀ ਸੀ ਕਿ ਜਿਮਨੀ ਚੋਣ ਹੋ ਰਹੀ ਸੀ, ਉੱਥੋਂ ਮੈਂ ਪਰਚਾ ਭਰਦਾ ਤੇ ਮੈਂ ਸਿਸਟਮ ਦੇ ਵਿੱਚ ਆ ਗਿਆ। ਵੀਰੋ, ਇਹੋ ਜਿਹਾ ਸਿਸਟਮ ਕੀ ਕਰਾਂਗੇ? ਮੇਰੇ ਮਿੱਤਰ ਨੇ ਬਠਿੰਡੇ ਦੇ ਤੁਹਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ, ਮੇਰੀ ਅਕਸਰ ਨਾਲ ਗੱਲ ਹੁੰਦੀ ਰਹਿੰਦੀ ਹੈ, ਵੈਸੇ ਪਾਰਟੀਆਂ ਸਾਡੀਆਂ ਬੇਸ਼ੱਕ ਵੱਖ-ਵੱਖ ਹੋਣ। ਰੋਜ਼ ਦੇ ਦਿਨ ਫਿਰੌਤੀਆਂ ਆਉਂਦੀਆਂ, ਕਾਲਾਂ ਆਉਂਦੀਆਂ ਨੇ, ਦਰਜਨਾਂ ਦੀਆਂ ਕਾਲਾਂ, ਉਹ ਆਪਦੇ ਕੋਲੇ ਨਹੀਂ ਬੈਠੇ, ਕੋਈ ਸਾਡਾ ਰਿਕਾਰਡ ਨਹੀਂ। ਮੇਰੇ ਪੁੱਤ ਦੇ ਸਤਾਈ ਕਾਤਲ ਹੈ ਜਿਹੜੇ ਉਹ ਤਕਰੀਬਨ ਤੇਈ ਚੌਵੀ ਜੇਲ੍ਹ 'ਚ ਬੰਦ ਨੇ। ਨੌ ਵਾਰ ਫੋਨ ਫੜੇ ਗਏ, ਮੁੱਖ ਮੰਤਰੀ ਹੈ ਜਿਹੜਾ ਜੇਲ੍ਹ ਮੰਤਰੀ ਹੈ ਨਾਲ, ਕਿਹਦਾ ਕੰਟਰੋਲ ਹੈ? ਹਰੇਕ ਜੇਲ੍ਹਾਂ ਦੇ ਵਿੱਚੋਂ ਰੈਂਟ ਤੋਂ ਉੱਤੇ ਹਰੇਕ ਸੈੱਲ ਜਿਹੜਾ ਉਹ ਵਿਕਾਊ ਹੋਇਆ ਪਿਆ ਤੇ ਜੇਲ੍ਹ ਮੰਤਰੀ ਸੀਐਮ ਭਗਵੰਤ ਮਾਨ ਹੈ। ਕਿਹੜੀ ਗੱਲ ਦੇ ਉੱਤੇ ਬਦਲਾਅ ਵਾਲੀ ਗੱਲ ਕਰਦੇ ਆ ਅਸੀਂ?
ਅੱਜ ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਅਸੀਂ ਦਰ ਦਰ ਤੇ ਭਟਕਦੇ ਫਿਰਦੇ ਹਾਂ ਵੀ ਇੱਕ ਜ਼ਿੰਮੇਵਾਰ ਚੈਨਲ ਦੇ ਉੱਤੇ ਜੋਗਿੰਦਰ ਪਟਿਆਲ ਉਹਦਾ ਕੋਰਸਪੋਂਡੈਂਸ ਹੈ, ਉਹਨੇ ਸਾਰੀ ਇਹ ਜਿਹੜੀ ਵੀਡੀਓ ਬਣਾ ਲਈ, ਤੁਹਾਨੂੰ ਪਤਾ ਨਹੀਂ ਲੱਗਦਾ, ਸਾਨੂੰ ਪਤਾ ਹੈ। ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਤੁਸੀਂ ਇਹਨੂੰ ਜੇਲ੍ਹ ਤੋਂ ਬਾਹਰ ਰੱਖਦੇ ਹੋ ਤੇ ਫਿਰ ਇਹ ਇਹਨਾਂ ਦੀਆਂ ਜਿਹੜੀਆਂ ਵੀਡੀਓ ਤਾਂ ਉਹਨਾਂ ਨੂੰ ਤੁਸੀਂ ਅੰਜਾਮ ਦਿੰਦੇ ਹੋ ਬਣਾ ਕੇ, ਕਾਹਦੇ ਲਈ? ਤਾਂ ਜੋ ਮੈਨੂੰ ਡਰਾਇਆ ਜਾ ਸਕੇ, ਮੇਰੇ ਗਵਾਹਾਂ ਨੂੰ ਡਰਾਇਆ ਜਾ ਸਕੇ, ਇਹਨਾਂ ਨੂੰ ਆਸਾਨੀ ਦੇ ਨਾਲ ਬਰੀ ਕਰਾਇਆ ਜਾ ਸਕੇ, ਇਹਨਾਂ ਨੂੰ ਸਜ਼ਾ ਨਾ ਕਿਸੇ ਤਰੀਕੇ ਨਾਲ ਮਿਲੇ। ਕੀ ਅਸੀਂ ਸਾਰੇ ਕਾਰੋਬਾਰੀ, ਸਾਰੇ ਵਪਾਰੀ ਭਰਾ, ਆੜ੍ਹਤੀਆ ਵਰਗ ਇਹ ਉਮੀਦ ਕਰਦੇ ਵੀ ਸਾਡੇ ਲਈ ਇੰਨਾ ਖੌਫ ਦਾ ਮਾਹੌਲ ਹੋਵੇ? ਤੁਸੀਂ ਸਾਰਿਆਂ ਨੇ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਦਾ ਦਸ ਸਾਲ ਦਾ ਰਾਜ ਵੇਖਿਆ, ਤੁਸੀਂ ਦਸ ਸਾਲ ਦਾ ਇਹਨਾਂ ਦਾ ਵੀ ਦੇਖਿਆ। ਇੰਨੀ ਨਫ਼ਰਤ ਤੁਸੀਂ ਸ਼ਾਇਦ ਕਦੇ ਨਹੀਂ ਵੇਖੀ ਹੋਣੀ ਤੇ ਮੇਰੇ ਪੁੱਤ ਦੇ ਸਿਰ ਦੀ ਪੱਗ ਵੀ ਇਹਨਾਂ ਦੇ ਭਾਰੂ ਪੈ ਗਈ, ਜਦ ਕਿ ਸਾਡਾ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਸਾਨੂੰ ਵੱਖ ਕਰਕੇ ਕਿਉਂ ਵੇਖਿਆ ਜਾਂਦਾ? ਮੈਂ ਇਹਨਾਂ ਤੋਂ ਇਹ ਸਵਾਲ ਕਰਦਾ ਇਸ ਦਾ। ਮੈਨੂੰ ਕਾਂਗਰਸ ਤਾਂ ਚੰਗੀ ਲੱਗਦੀ ਹੈ, ਮੈਂ ਕਾਂਗਰਸ ਦੇ ਵਿੱਚ ਇੱਕ ਸੈਕੂਲਰ ਸੋਚ ਵੇਖੀ ਹੈ। ਬੇਸ਼ੱਕ ਭਵਿੱਖ ਦੀਆਂ ਗਲਤੀਆਂ ਕਈ ਵੀਰ ਮੇਰੀ ਗੱਲ ਨਾਲ ਨਹੀਂ ਸਹਿਮਤ ਹੋਣਗੇ, ਪਰੰਤੂ ਵੀਰੋ ਜੇ ਕਾਨੂੰਨ ਦਾ ਰਾਜ ਚਾਹੀਦਾ ਹੈ, ਜੇ ਤੁਸੀਂ ਲਾਅ ਦੀ ਗੱਲ ਕਰਨੀ ਹੈ ਤਾਂ ਕਾਂਗਰਸ ਤੋਂ ਬਿਹਤਰ ਕੋਈ ਪਾਰਟੀ ਨਹੀਂ ਦੇ ਸਕਦੀ, ਇਸ ਗੱਲ ਦਾ ਮੈਨੂੰ ਵਾਅਦਾ ਹੈ। ਹੁਣ ਬੜੇ ਭਰਾਵਾਂ ਦੀਆਂ ਮੇਰੇ ਨਾਲ ਸਲਾਹਾਂ ਨੇ, ਲਗਭਗ ਪੌਣੇ ਦੋ ਮਿਲੀਅਨ ਲੋਕ ਮੈਨੂੰ ਫੋਲੋ ਕਰਦੇ ਆ, ਮੇਰੇ ਸਾਰਿਆਂ ਦੇ ਮੇਰੇ ਕੋਲ ਮੈਸੇਜ ਆਉਂਦੇ, ਮੈਂ ਉਹਨਾਂ ਦੀ ਗੱਲ ਨੂੰ ਨੋਟ ਕਰਦਾ। ਵਿੱਚੋਂ ਕੁਛ ਭਰਾ ਇਹ ਵੀ ਕਹਿੰਦੇ ਵੀ ਕਿ ਤੁਹਾਨੂੰ ਕਾਂਗਰਸ ਦੀ ਸਪੋਰਟ ਨਹੀਂ ਕਰਨੀ ਚਾਹੀਦੀ, ਪਰ ਮੈਂ ਸਾਰਿਆਂ ਨੂੰ ਅੱਜ ਤੁਹਾਡੇ ਮਾਧਿਅਮ ਨਾਲ ਗੱਲ ਦੱਸਣੀ ਚਾਹੁੰਦਾ ਬੱਚਿਓ, ਮੇਰੀ ਇੱਕ ਇੱਕ ਲੀਡਰ ਦੇ ਨਾਲ ਗੱਲ ਹੋਈ ਹੈ। ਦੋ ਸਾਲਾਂ ਦੇ ਵਿੱਚ ਮੈਂ ਕੋਈ ਇਹੋ ਜਿਹਾ ਦਰ ਨਹੀਂ ਛੱਡਿਆ ਜਿੱਥੇ ਜਾ ਕੇ ਮੈਂ ਗੋਡੇ ਨਹੀਂ ਰਗੜੇ। ਮੈਂ ਹਰ ਇੱਕ ਦੇ ਹੱਥ ਬੰਨੇ ਆ, ਤੁਸੀਂ ਪੁੱਤ ਤਾਂ ਮੇਰਾ ਮਾਰਤਾ, ਮੈਂ ਭਾਣਾ ਕਰ ਲੂੰਗਾ। ਉਹ ਤੁਹਾਨੂੰ ਨਵੇਂ ਜੰਮੇ ਤੋਂ ਕੀ ਤਕਲੀਫ ਹੈ? ਅਸੀਂ ਸੱਠ ਸਾਲ ਦੇ ਨੇ, ਕਿੱਥੇ ਕਿੱਥੇ ਜਾ ਕੇ ਮੰਨਤਾਂ ਮੰਨ ਕੇ ਅਸੀਂ ਪਰਮਾਤਮਾ ਤੋਂ ਇੱਕ ਬਖਸ਼ਿਸ਼ ਲਈ ਹੈ। ਉਹ ਤੁਸੀਂ ਚੌਦਾਂ ਤਰੀਕ ਨੂੰ ਨੋਟਿਸ ਕੱਢਤੇ, ਹਲੇ ਮੇਰੀ ਸ਼੍ਰੀਮਤੀ ਵਿਚਾਰੀ ਦੇ ਪੰਦਰਾਂ ਦਿਨ ਹੋਰ ਲੰਘ ਸਕਦੇ ਸੀ। ਵੀਰੋ, ਸਾਨੂੰ ਚੈਨ ਦੇ ਨਾਲ ਟ੍ਰੀਟਮੈਂਟ ਵੀ ਲੈਣ ਦਿੱਤਾ ਗਿਆ ਇਸ ਗੰਦੇ ਪ੍ਰਸ਼ਾਸਨ ਨੇ। ਇਹ ਗੱਲਾਂ ਮੈਂ ਤੁਹਾਡੇ ਕੋਲ ਲੈ ਕੇ ਆਇਆ, ਇੱਕ ਭੋਰਾ ਭਰ ਮਾਸੂਮ ਦੇ ਜੰਮਣ ਤੋਂ ਤੁਹਾਨੂੰ ਕੀ ਪ੍ਰੋਬਲਮ ਹੋ ਸਕਦੀ ਹੈ? ਤਾਂ ਤੁਹਾਡੀ ਬੇਨਤੀ ਕਰਦਾ ਵੀਰੋ, ਗਲਤੀ ਨਾ ਕਰ ਦਿਓ। ਜਿਹੜੀ ਪਾਰਟੀ ਕਾਨੂੰਨ ਦੀ ਗੱਲ ਕਰਦੀ ਹੈ, ਨਿਯਮਾਂ ਦੀ ਗੱਲ ਕਰਦੀ ਹੈ, ਤੁਸੀਂ ਉਹਦੇ ਉੱਤੇ ਭਰੋਸਾ ਕਰਿਓ। ਕੱਟੜਵਾਦ ਹਰ ਇੱਕ ਧਰਮ ਦਾ ਮਾੜਾ ਹੈ, ਚਾਹੇ ਉਹ ਹਿੰਦੂਵਾਦ ਦਾ ਹੋਵੇ, ਚਾਹੇ ਉਹ ਸਿੱਖ ਧਰਮ ਦਾ ਹੋਵੇ, ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਕੱਟੜਤਾ ਮਾੜੀ ਹੈ। ਇਨਸਾਨੀਅਤ ਦਾ ਧਰਮ ਸਭ ਤੋਂ ਉੱਚਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਬੇਨਤੀ ਕਰਦਾ, ਐਤਕੀ ਸੋਚ ਸਮਝ ਕੇ ਵੋਟ ਪਾਓ। ਕਈ ਵਾਰੀ ਅਸੀਂ ਫਲੋ ਦੀ ਭੇਟ ਚੜ੍ਹ ਜਾਂਦੇ ਹਾਂ। ਮੇਰਾ ਪੁੱਤ ਇਸ ਕਰਕੇ ਆਇਆ ਸੀ, ਅਹੁਦੇ ਲੈਣ ਰਾਜਨੀਤੀ ਦੇ ਵਿੱਚ ਨਹੀਂ ਆਇਆ ਸੀ। ਮੈਂ ਤੁਹਾਨੂੰ ਗੁਰੂ ਘਰ ਦੇ ਕੋਲੇ ਖੜਾ ਝੂਠ ਨਾ ਬੋਲਾਂ।
ਉਹਦਾ ਮਨਸ਼ਾ ਹੀ ਇੱਕ ਸੀ ਵੀ ਅਸੀਂ ਰਾਜਨੀਤੀ ਤੇ ਜਿੰਨੇ ਲੀਡਰਾਂ ਤੱਕ ਲੋਕਾਂ ਦੀ ਨਫ਼ਰਤ ਵਧੀ ਜਾਂਦੀ ਹੈ, ਲੋਕ ਸਾਨੂੰ ਸਾਰਿਆਂ ਨੂੰ ਠੱਗ ਚੋਰ ਦੇ ਸਮਝਣ ਲੱਗ ਗਏ ਵੀ ਇੱਕ ਵਿਸ਼ਵਾਸ ਦਾ ਮਾਹੌਲ ਮੈਂ ਬਣਾ ਦੂੰਗਾ। ਅਸੀਂ ਆਏ, ਸ਼ਾਇਦ ਸਾਡੀਆਂ ਨੀਤੀਆਂ, ਸਾਡੀਆਂ ਪਾਲਿਸੀਆਂ ਇਹਨਾਂ ਦੇ ਪਹਿਲਾਂ ਦਿਨੋਂ ਪਤਾ ਲੱਗ ਗਿਆ ਤਾਂ ਉਹਨੂੰ ਸਦਾ ਲਈ ਰਸਤੇ ਚੋਂ ਹਟਾ ਦਿੱਤਾ ਗਿਆ। ਤਾਂ ਮੇਰੀ ਮੈਂ ਜ਼ਿਆਦਾ ਸਮਾਂ ਨਾ ਲਵਾਂ ਕਿਉਂਕਿ ਬੁਲਾਰੇ ਕਾਫੀ ਹੋਣਗੇ, ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਨੇ ਬੜਾ ਬਰੀਕੀ ਦੇ ਨਾਲ ਸਮਝਾ ਦਿੱਤਾ ਹੈ। ਪਰੰਤੂ ਮੈਂ ਜਿਸ ਦਿਨ ਇਹਨਾਂ ਨੇ ਮੈਨੂੰ ਨੋਟਿਸ ਕੱਟੇ ਔਰ ਮੈਂ ਦੁਖੀ ਹੋ ਕੇ ਬੋਲਿਆ ਵੀ ਉੱਥੋਂ, ਔਰ ਤੁਸੀਂ ਸਾਰਿਆਂ ਨੇ ਭਰਵਾਂ ਮੈਨੂੰ ਸਹਿਯੋਗ ਦਿੱਤਾ, ਤੀਹ ਮਿਲੀਅਨ ਦੇ ਕਰੀਬ ਮੇਰੀ ਜਿਹੜੀ ਵੀਡੀਓ ਰਾਤੇ ਰਾਤ ਚੱਲ ਗਈ ਸੀ, ਤਾਂ ਮੈਂ ਤੁਹਾਡਾ ਸਾਰਿਆਂ ਦਾ ਕਰਜ਼ਦਾਰ ਹਾਂ। ਦੋ ਸਾਲਾਂ ਦੇ ਵਕਫੇ ਦੇ ਵਿੱਚ ਤੁਸੀਂ ਮੈਨੂੰ ਉੱਠ ਕੇ ਖਲੋਣ ਦੀ ਪਾਵਰ ਦਿੱਤੀ ਹੈ, ਤੁਹਾਡਾ ਮੈਨੂੰ ਪਿਆਰ ਮਿਲਿਆ ਦੇਸ਼ ਵਿਦੇਸ਼ ਤੋਂ ਤੁਹਾਡੀਆਂ ਕਰੋੜਾਂ ਦੁਆਵਾਂ ਦੇ ਸਦਕਾ ਆਪਾਂ ਉਸ ਘਰ ਦੇ ਵਿੱਚ ਵੜਨ ਜੋਗੇ ਕੀਤੇ ਵਾਹਿਗੁਰੂ ਨੇ। ਇਨਸਾਫ ਕੁਦਰਤ ਨੇ ਦਿੱਤਾ, ਮਹਾਰਾਜ ਨੇ ਦਿੱਤਾ, ਅਕਾਲ ਪੁਰਖ ਨੇ ਦਿੱਤਾ ਤੇ ਦੁਨਿਆਵੀ ਅਦਾਲਤਾਂ ਵੀ ਦੇਣਗੀਆਂ। ਆਸਬੰਦ ਰਹੋ, ਕਿਸੇ ਧਾਰਮਿਕ ਪਹਿਰਾਵੇ ਦੇ ਵਿੱਚ ਨਾ ਆਇਓ। ਵੋਟ ਕਰਨੀ ਹੈ ਇਨਸਾਨੀਅਤ ਦੇ ਨਾਂ ਤੇ ਕਰਨੀ ਹੈ, ਕਾਨੂੰਨ ਦੇ ਨਾਂ ਤੇ ਕਰਨੀ ਹੈ। ਤਾਂ ਜਿਹੜਾ ਨਵਾਂ ਅਲਾਇੰਸ ਇੰਡੀਆ ਇੱਕ ਬਦਲ ਦੀ, ਇੱਕ ਰਾਹਤ ਦੀ ਤਸਵੀਰ ਉਧਰੋਂ ਬਣਾਉਂਦਾ ਆ ਰਿਹਾ ਹੈ ਤੇ ਪੰਜਾਬ ਵਾਸੀਓ ਕਿਤੇ ਆਪਾਂ ਨਾ ਪਛੜ ਜਾਈਏ। ਆਪਣੀ ਆਦਤ ਆਪਾਂ ਅਖੀਰ ਤੇ ਆ ਕੇ ਕਈ ਵਾਰੀ ਇਹੋ ਜਿਹੇ ਭੁਲੇਖਿਆਂ ਦੇ ਵਿੱਚ ਆ ਜਾਂਦੇ ਆ, ਤਾਂ ਆਪਾਂ ਇੱਥੋਂ ਵੱਧ ਤੋਂ ਵੱਧ ਲੀਡ ਦਵਾ ਕੇ ਸਿੱਧੂ ਸਾਹਿਬ ਨੂੰ ਭੇਜੀਏ। ਮੈਨੂੰ ਤੁਹਾਡੇ ਤੋਂ ਸਾਰੇ ਉਮੀਦ ਹੈ ਔਰ ਮੈਂ ਸਾਰੇ ਮਾਨਸਾ ਵਾਸੀ ਨੂੰ ਇਹ ਅਪੀਲ ਕਰਦਾ ਵੀ ਅਸੀਂ ਅੱਜ ਅਸੀਂ ਸਾਰੇ ਪਹਿਲਾਂ ਇੱਕ ਇੱਕ ਨਾ ਖਦਸ਼ਾ ਜਿਹਾ ਪੈਦਾ ਕੀਤਾ ਵੀ ਇਹ ਗਾਗੋਵਾਲ ਸਾਹਿਬ ਦਾ ਪੁੱਤ, ਇਹਦਾ ਧੜਾ ਲੱਗਾ, ਮੇਰਾ ਲੱਗਾ, ਸਾਡਾ ਇੱਕ ਨਹੀਂ, ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਕੰਮ ਕਰਾਂਗੇ। ਜਿੱਥੇ ਪਾਰਟੀ ਦਾ ਹੁਕਮ ਹੋਊਗਾ ਉੱਥੇ ਬਹਿ ਕੇ ਜੋੜੇ ਝਾੜਨ ਨੂੰ ਵੀ ਤਿਆਰ ਹਾਂ। ਪਰ ਤੁਸੀਂ ਇਸ ਵਾਰ ਕਿਸੇ ਗਲਤ ਫਹਿਮੀ ਦੇ ਵਿੱਚ ਕੋਈ ਮੈਂ ਕਿਤੇ ਗਲਤ ਹੋ ਸਕਦਾ, ਮੇਰਾ ਪਰਿਵਾਰ ਹੋ ਸਕਦਾ, ਇਹ ਵੀਰ ਤੋਂ ਕਿਤੇ ਕੋਈ ਗਲਤੀ ਹੋ ਸਕਦੀ ਹੈ, ਸਾਡੀਆਂ ਗਲਤੀਆਂ ਦੀ ਸਜ਼ਾ ਸਿੱਧੂ ਸਾਹਿਬ ਦੇ ਖਾਤੇ 'ਚ ਨਾ ਜਾਵੇ। ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਔਰ ਤੁਹਾਡੇ ਭਰਵੇਂ ਸਮਰਥਨ ਦੀ ਉਮੀਦ ਕਰਦਾ ਹੋਇਆ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।